ਤਾਂ ਉੱਥੇ ਜਿਵੇਂ ਮਨ ਰੱਜ ਕੇ ਅੱਠ ਘੰਟੇ ਸੌ, ਸੋਲਾਂ ਘੰਟੇ ਕੰਮ।
ਹਾਂ।
ਵਿੱਚ ਵੀਹ।
ਚਲੋ ਨਾ ਸੋਲਾਂ, ਜੇ ਇੱਥੇ ਤੁਸੀਂ ਬਾਰਾਂ ਘੰਟੇ ਵੀ ਮਿੱਤਰੋ ਪਸ਼ੂਆਂ ਦੇ ਵਿੱਚ ਖੜਦੇ ਹੋ ਨਾ, ਠੀਕ ਹੈ, ਇਹ ਧੰਦਾ ਮਿੱਤਰੋ ਫੇਲ ਹੋਣ ਵਾਲਾ ਨਹੀਂ।
ਹਾਂ, ਨਾ ਜੇ ਕਰਾਂਗੇ ਅਸੀਂ ਆਪ ਕਰਾਂਗੇ, ਆਪ ਕਰਾਂਗੇ।
ਹਾਂ
ਫਿਰ ਮੰਨ ਕੇ ਚੱਲ ਕਹਿਤਾ ਵੀ ਚੱਲ ਸੁਭਾਸ਼ ਤੂੰ ਪਾ ਪੱਠੇ, ਮੈਂ ਆਉਣਾ, ਮੈਂ ਨਾ ਨਾ ਮੈਂ ਕਹਾਂ ਮੈਂ ਵੋਟਾਂ ਵਾਲੇ ਨਹੀਂ ਜਾਣਾ, ਵੋਟਾਂ ਨਹੀਂ ਜਾਣਾ ਮੇਲੇ ਦੇ।
ਹਾਂ, ਵੀ ਮੈਂ ਮਾੜਾ ਘੁੰਮ ਫਿਰ ਆਵਾਂ ਹਨਾ। ਹਾਂ, ਵੋਟਾਂ ਨਾਲ ਜਾਇਆ ਮੈਂ ਜਾਂ ਕੋਈ ਮੇਲੇ ਦੇਖ ਆਵਾਂ ਦੂਰ ਹਨਾ।
ਹਾਂ, ਇੱਕ ਗੱਲ ਹੋਰ ਦੱਸ, ਮੈਂ ਦਾਰੂ ਨਹੀਂ ਪੀਤੀ, ਮੇਰੀ ਬਿਆਲੀ ਸਾਲ ਦੀ ਉਮਰ ਹੋ ਗਈ, ਅੱਜ ਤੱਕ ਨਹੀਂ।
ਹਾਂਜੀ। ਹਜੇ ਤਾਈਂ ਪੀਤੇ ਨਹੀਂ?
ਕੋਈ ਬੰਦਾ ਸਾਬਤ ਕਰ
ਹੋਰ ਨਸ਼ਾ ਕੋਈ
ਨਾ, ਮਤਲਬ ਨਹੀਂ, ਕੋਈ ਮਰਜ਼ੀ ਮੈਡੀਕਲ ਟੈਸਟ ਕਰਾ ਲੇ।
ਨਹੀਂ? ਅੱਜ ਦੇ ਯੁੱਗ 'ਚ ਹੈ ਤਾਂ ਮੈਂ ਵੀ ਤੇਰੇ ਵਰਗਾ ਹੀ ਆ।
ਮੇਰੀ ਮਾਤਾ ਵੀ ਗੱਲ ਮੰਨਦੀ ਹੈ। ਮੈਂ ਇੱਕ ਤੁਹਾਨੂੰ ਹੋਰ ਵੀ ਦੱਸਾਂ, ਸਾਡੀ ਸਿਸਟਰ ਵੀ ਅਸੀਂ, ਉਹ ਵੀ ਨਹੀਂ ਪੀਂਦਾ, ਠੀਕ ਹੈ।
ਹਾਂ। ਹਾਂਜੀ। ਹਾਂ।
ਮੇਰਾ ਭਾਈ ਨਹੀਂ ਪੀਂਦਾ, ਛੋਟਾ ਹੈਗਾ ਮੇਰੇ ਤੋਂ, ਮੇਰੇ ਸਾਲੇ ਨਹੀਂ ਪੀਂਦੇ।
ਹਾਂ, ਠੀਕ ਹੈ,
ਸਾਡੇ ਚਾਚੇ ਦੇ ਦੋ ਮੁੰਡੇ ਆ, ਸਾਡੇ ਇੱਕ ਤਾਏ ਦਾ ਇੱਕੋ ਹੀ ਮੁੰਡਾ ਪੀਂਦਾ ਗਾ, ਉਹ ਵੀ ਜਣੇ ਛੋਟਾ ਹੁੰਦਾ ਕਬੀਲਦਾਰੀ ਚ ਪੈ ਗਿਆ, ਮੰਨ ਲਓ ਪੀਣ ਲੱਗ ਗਿਆ।
ਠੀਕ ਹੈ,
ਹਾਂ, ਜਾਣੀ ਸਾਡਾ ਪਰਿਵਾਰ ਦਾਰੂ ਪੱਤੇ ਤੋਂ ਦੂਰ ਹੈ।
ਓਕੇ।
ਹਾਂ, ਸਾਡਾ ਬਾਪੂ ਪੀਂਦਾ ਸੀ।
ਚਲੋ ਵਧੀਆ।
ਹੂੰ
ਜੇਕਰ ਮਿੱਤਰੋ ਪਹਿਲੀ ਗੱਲ ਤਾਂ ਕਿੱਤਾ ਕਰਨਾ, ਕਿੱਤੇ ਕਰੇ ਜੇ ਤੁਹਾਨੂੰ ਨਸ਼ਾ ਜੇ ਕਰੋਗੇ ਤਾਂ ਇਹ ਕਿੱਤਾ ਫੇਲ ਹੈ, ਕਿਉਂਕਿ ਤੁਸੀਂ ਰਾਤ ਨੂੰ ਡੱਕ ਕੇ ਪੈ ਜਾਓਗੇ, ਕੋਈ ਪਸ਼ੂ ਨੇ ਸਿੰਗ ਤੜਾ ਲਿਆ, ਪਸ਼ੂ ਨੇ ਇੱਕ ਦੂਜੇ ਦੇ ਵਿੱਚ ਟੱਕਰ ਮਾਰੀ, ਫਿਰ ਇਹਦਾ ਮਿੱਤਰੋ ਇਹ ਕਿੱਤਾ ਫੇਲ ਹੈ।
ਹਾਂ
ਤੁਹਾਨੂੰ ਨਸ਼ਾ ਵੀ ਛੱਡਣਾ ਪੈਣਾ, ਨਸ਼ਾ ਕੰਮ ਦਾ ਹੀ ਹੋ ਜਾਣਾ।
ਹਾਂ, ਸਰੂਰ ਚੜਿਆ ਰਹਿਣਾ ਬੰਦੇ ਨੂੰ ਯਾਰ। ਹੁਣ ਲਾ ਲਾ ਵੀ ਜਦੋਂ ਕੋਈ ਚੰਗੀ ਮੈਂਸ ਵਿਕਦੀ, ਚੰਗੀ ਕੱਟੀ ਹੁੰਦੀ ਹੈ। ਹੁਣ ਜਦੋਂ ਸਾਡੇ ਉਹ ਮੱਝ ਨੇ ਕੋਹੇਨੂਰ ਵੀ ਕੱਟੀ ਦਿੱਤੀ ਯਾਰ, ਸਾਰੇ ਟੱਬਰ ਤੋਂ ਚਾਅ ਨਾ ਚੱਕਿਆ ਗਿਆ।
ਹੂੰ ਵੀ ਆਪਾਂ
ਜਦੋਂ ਮਰ ਗਈ ਦੋ ਦਿਨ ਰੋਟੀ ਨਹੀਂ ਖਾਧੀ ਮੇਰੇ ਘਰ ਵਾਲੇ ਨੇ ਯਾਰ। ਹੈ ਇੱਕ ਇੱਕ ਜੇ ਆਪਾਂ ਇੱਕ ਲੇਜੇ ਨੇ ਇੱਧਰਲੇ ਨਾ ਸੋਚੀਏ ਤਾਂ ਕਿ ਵੀ ਯਾਰ ਚੱਲ ਪਸ਼ੂ ਹੈ, ਜੇ ਇੱਧਰਲੇ ਸੋਚੀਏ ਤਾਂ ਯਾਰ ਆਪਣਾ ਪੁੱਤਾਂ ਵਰਗਾ ਸੀ।
ਹਾਂ, ਪਰਿਵਾਰਕ ਮੈਂਬਰ ਬਣ ਜਾਂਦਾ ਹਨਾ।
ਹਾਂਜੀ ਹਾਂ। ਹੁਣ ਆਹ।
ਠੀਕ ਹੈ।